ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸ਼ਿਮਲਾ ਮਿਰਚ ਬਣਾ ਰਹੇ ਹਾਂ। ਆਪਾਂ ਤੇਲ ਪਾ ਲਿਆ ਜੀ, ਵਿੱਚ ਪਾਵਾਂਗੇ ਧਨੀਆ, ਤੇਜ ਪੱਤਾ ਤੇ ਇਹ ਜੀਰਾ ਪਾ ਲਿਆ ਇੱਕ ਚਮਚ ਤੇ ਹਰੀ ਮਿਰਚ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ। ਫਿਰ ਪਿਆਜ਼ ਪਾਤੇ ਜੀ। ਇਸ ਤੋਂ ਬਾਅਦ ਪਿਆਜ਼ ਭੁੰਨਣ ਤੋਂ ਬਾਅਦ ਆਲੂ ਪਾ ਦਾਂਗੇ ਜੀ ਤੇ ਆਲੂ ਨੂੰ ਥੋੜਾ ਮਿਕਸ ਕਰਕੇ ਉਹਦੇ ਵਿੱਚ ਸਵਾਦ ਅਨੁਸਾਰ ਆਲੂਆਂ ਜੋਗਾ ਹੀ, ਮਤਲਬ ਕਿ ਆਪਾਂ ਧਨੀਆ ਆਹ ਪਾਵਾਂਗੇ ਇਹ 'ਚ, ਹਲਦੀ ਔਰ ਨਮਕ, ਕਿਉਂਕਿ ਹਰੀ ਮਿਰਚ ਆਪਾਂ ਪਹਿਲਾਂ ਪਾਈ ਵੀ ਹੈ। ਇਸ ਤੋਂ ਬਾਅਦ ਟਮਾਟਰ ਪਾ ਦਾਂਗੇ ਜੀ। ਹਿਲਾ ਕੇ 2 ਮਿੰਟ ਲਈ ਪਕਾਵਾਂਗੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਪਾ ਦਾਂਗੇ ਜੀ। ਇਹਨੂੰ ਮਿਕਸ ਕਰਨ ਤੋਂ ਬਾਅਦ ਤੇ ਇਹਨੂੰ ਚੰਗੀ ਤਰ੍ਹਾਂ ਥੋੜਾ ਮਿਕਸ ਕਰ ਦਈਏ ਆਲੂਆਂ ਦੇ ਵਿੱਚ ਤੇ ਫਿਰ ਹੁਣ ਢੱਕ ਦਾਂਗੇ ਜੀ ਥੋੜੀ ਲਈ। ਹਲਦੀ ਪਾ ਕੇ, ਮਿਰਚ ਪਾ ਕੇ, ਨਮਕ ਪਾ ਕੇ, ਨਮਕ ਆਪਾਂ ਪਹਿਲਾਂ ਹੀ ਪਾਇਆ ਹੋਇਆ ਜੀ, ਥੋੜਾ ਅੰਬਚੂਰ ਪਾਵਾਂਗੇ। ਮਸਾਲੇ ਮਿਕਸ ਕਰਕੇ ਢੱਕ ਦੇਵਾਂਗੇ ਜੀ। 7-8 ਮਿੰਟ ਲਈ ਪਕਾਵਾਂਗੇ ਜੀ। ਇਹ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਜੀ ਸ਼ਿਮਲਾ ਮਿਰਚ ਦੀ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। Thank you.